ਕਿ ਜਿੱਦੇ ਅੰਗਰੇਜ਼ ਜਾਣਗੇ, ਸਿੱਖਾਂ ਦੀ ਫੌਜੀ ਸਮਰੱਥਾ, ਸਿੱਖਾਂ ਦੀ ਵਪਾਰਕ ਸਮਰੱਥਾ, ਸਿੱਖਾਂ ਦੀ ਬੋਲੀ ਦੀ ਸਮਰੱਥਾ, ਗੁਰੂ ਦਾ ਆਸਰਾ, ਸਾਰੀਆਂ ਚੀਜ਼ਾਂ ਉਹਨਾਂ ਨੂੰ ਇਹ ਖਿੱਤੇ ਦੇ ਰਾਜੇ ਬਣਾਉਂਦੀਆਂ ਸੀ। ਰਾਜ ਦੇ ਬੈਠਿਆਂ ਨੂੰ ਇਹ ਗੱਲ ਦਿਸਦੀ ਸੀ ਦੂਰ ਤੋਂ। ਤਾਂ ਇਹ ਮੁਕਾਬਲੇ ਕਰਕੇ ਕਿ ਜੇ ਇਹ ਅੱਖਰ, ਜੇ ਇਹ ਲਿਪੀ ਰਹਿੰਦੀ ਹੈ, ਇਹ ਸਾਰਾ ਖਿੱਤਾ ਹਿੰਦੁਸਤਾਨ ਦਾ ਸਿੱਖਾਂ ਦੇ ਕਬਜ਼ੇ ਅਧੀਨ ਹੋਏਗਾ। ਤਾਂ ਇੱਥੋਂ ਹੀ ਪੰਜਾਬੀ ਅਤੇ ਗੁਰਮੁਖੀ ਨਾਲ ਮੁਕਾਬਲੇ ਦੀ ਖੇਡ ਸ਼ੁਰੂ ਹੁੰਦੀ ਹੈ ਨਵੇਂ ਜ਼ਮਾਨੇ ਦੀ। ਹਿੰਦੀ ਵੀ ਇਸ ਥਾਂ ਦੇ ਉੱਤੇ ਕਿਸੇ ਵੀ ਖਿੱਤੇ ਦੀ ਬੋਲੀ ਨਹੀਂ ਹੈ, ਉਰਦੂ ਵੀ ਕਿਸੇ ਖਿੱਤੇ ਦੀ ਬੋਲੀ ਨਹੀਂ ਹੈ ਮਹਾਰਾਜ। ਉਹਨਾਂ ਨੇ ਦੋ ਨਕਲੀ ਬੋਲੀਆਂ ਬਣਾ ਕੇ ਇੱਥੋਂ ਦੀ ਸੱਤਾ ਵੰਡੀ ਤਾਂ ਕਿ ਅਸੀਂ ਇਹ ਸੱਤਾ ਦੇ ਹੱਕਦਾਰ ਨਾ ਰਹਿ ਸਕੀਏ। ਇਹ ਖੇਡਾ ਇਸ ਹੱਦ ਤੱਕ ਗਿਆ ਹੋਇਆ ਹੈ। ਜਿੰਨਾ ਚਿਰ ਅਸੀਂ ਇਹ ਦੋਵੇਂ ਮਹੱਤਵਾਂ ਨੂੰ ਸਹੀ ਤਰੀਕੇ ਨਾਲ ਸਿੱਖਾਂ ਦੇ ਪ੍ਰਸੰਗ 'ਚ ਨਹੀਂ ਸਮਝਦੇ, ਸਾਡੀ ਰਾਜਨੀਤਿਕ, ਆਰਥਿਕ, ਸੱਭਿਆਚਾਰਕ ਜਿਹੜੀ ਜੱਦੋ-ਜਹਿਦ ਹੈ ਉਹ ਅਸਲੀ ਅਰਥਾਂ 'ਚ ਸੰਪੂਰਨ ਨਹੀਂ ਹੋਏਗੀ। ਕਿ ਇਸ ਖਿੱਤੇ ਦੇ ਵਿੱਚ ਡੇਢ ਸੌ ਵਰ੍ਹਾ ਇੱਕ ਰਾਜਨੀਤਿਕ ਜੰਗ ਹੋਈ ਲਿਪੀ ਤੇ ਬੋਲੀ ਦੀ, ਉਹ ਭਾਈ ਅੱਗੇ ਹੋਰ ਤੇਜ਼ ਹੋਣ ਵਾਲੀ ਹੈ। ਇਸ ਕਰਕੇ ਰੋਣ ਦਾ ਵੇਲਾ ਨਹੀਂ ਹੈ, ਆਪਦੇ ਫੱਟ ਬੰਨੋ, ਘੱਲੂਘਾਰੇ ਤੋਂ ਬਾਅਦ ਫਿਰ ਲੜੋ, ਮੈਦਾਨੇ ਜੰਗ 'ਚ ਹਾਂ ਮਹਾਰਾਜ। ਸ਼੍ਰੀ ਗੁਰੂ ਅੰਗਦ ਦੇਵ ਜੀ ਮਹਾਰਾਜ ਦੀ ਧਰਤੀ, ਜਿਸ ਥਾਂ ਦੇ ਉੱਤੇ ਅਸੀਂ ਸਾਰੇ ਸੁਸ਼ੋਭਿਤ ਹਾਂ, ਸਭ ਤੋਂ ਪਹਿਲਾਂ ਫਤਿਹ ਸਾਂਝੀ ਕਰੋ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿੰਨਾ ਸਮਾਂ ਮੈਨੂੰ ਦਿੱਤਾ ਗਿਆ ਤੁਹਾਡੇ ਸਾਹਮਣੇ ਗੱਲਬਾਤ ਰੱਖਣ ਲਈ, ਉਹਦੇ ਚੋਂ ਮੈਂ ਇੱਕ ਹਿੱਸਾ ਥੋੜ੍ਹਾ ਜਿਹਾ ਪਹਿਲਾਂ ਇਸ ਗੱਲ 'ਤੇ ਲਾਵਾਂਗਾ ਤੁਹਾਡੇ ਸਾਹਮਣੇ ਕਿ ਜਿਹੜਾ ਕੋਈ ਵੀ ਕੰਮ ਕਰਦੇ ਆਪਾਂ, ਉਹਦੇ ਬਾਰੇ ਪਹਿਲਾਂ ਜਾਣਕਾਰੀ ਇਕੱਠੀ ਕਰਦੇ ਹਾਂ ਥੋੜ੍ਹੀ ਮੋਟੀ। ਅਤੇ ਸਾਡਾ ਜਿਹੜਾ ਸੁਭਾਅ ਹੈ, ਜਿਹੜਾ ਅੱਜ ਦਾ ਸਮਾਂ ਹੈ, ਇਹ ਦੋਨੇ ਮਿਲਾ ਕੇ ਸਾਨੂੰ ਇੱਕ ਚੀਜ਼ ਸਿਖਾਉਂਦੇ ਨੇ, ਉਹ ਹੁੰਦੀ ਕਾਹਲ। ਅਤੇ ਜਿਸ ਵੀ ਕੰਮ ਨੂੰ ਕਰਨ ਲਈ ਸਾਡੇ ਮਨ 'ਚ ਕਾਹਲ ਆ ਜਾਏ, ਉਹਦੇ ਸਹੀ ਹੋਣ ਦੀ ਸੰਭਾਵਨਾ ਘਟਦੀ ਹੈ। ਇਹ ਗੱਲਾਂ ਮੈਂ ਬੋਲੀ ਦੇ ਪ੍ਰਸੰਗ ਤੋਂ ਕਹਿ ਰਿਹਾ ਹਾਂ।
ਸਾਡੇ ਪੁਰਖਿਆਂ ਨੇ ਪਿਛਲੇ ਲਗਭਗ ਅਠਾਰਾਂ ਸੌ ਸੱਤਰ ਬਹੱਤਰ ਤੋਂ ਇਹ ਕੰਮ ਸ਼ੁਰੂ ਕੀਤਾ, ਅਠਾਰਾਂ ਸੌ ਸੱਤਰ ਬਹੱਤਰ ਤੋਂ, ਕਿ ਅਸੀਂ ਆਪਣੇ ਬੋਲੀ, ਆਪਣੇ ਅੱਖਰਾਂ ਨੂੰ ਸਾਂਭੀਏ ਉਹਨਾਂ ਦੇ ਮੁਕਾਬਲੇ 'ਚ ਜਿਹੜੇ ਰਾਜ ਭਾਗ 'ਤੇ ਕਾਬਜ ਹੋ ਗਏ, ਦੂਜਾ ਉਹਨਾਂ ਦੇ ਮੁਕਾਬਲੇ 'ਚ ਜਿਹੜੇ ਰਾਜ ਭਾਗ 'ਤੇ ਕਾਬਜ ਹੋਣ ਲਈ ਤਤਪਰ ਹੋ ਗਏ। ਤਾਂ ਪੰਜਾਬੀ ਬਾਰੇ 'ਚ ਜਿੰਨੀ ਮੈਂ ਗੱਲ ਕਰਨੀ ਹੈ, ਇਹ ਪ੍ਰਸੰਗ ਸਾਹਮਣੇ ਰੱਖਣਾ ਹੈ ਕਿ ਜਿਹੜੀ ਅੱਜ ਦੀ ਹਾਲਤ ਹੈ, ਇਹਦਾ ਜਿਹੜਾ ਵਰਣਨ ਕਰਦੇ ਹਾਂ ਅਸੀਂ, ਉਹ ਬਹੁਤੀ ਵਾਰੀ ਜਿਵੇਂ ਕਰਦੇ ਹਾਂ, ਮੈਨੂੰ ਉਹਦੇ ਤੋਂ ਥੋੜ੍ਹਾ ਜਿਹਾ ਔਖ ਮਹਿਸੂਸ ਹੁੰਦੀ ਦੋ ਕਾਰਨਾਂ ਕਰਕੇ। ਪਹਿਲਾ ਤਾਂ ਇਹ ਕਿ ਰਾਜਨੀਤੀ ਦੇ ਵਿੱਚ ਇੱਕ ਬਹੁਤ ਵੱਡਾ ਇੱਕ ਸਿਧਾਂਤ ਹੈ ਇਸ ਗੱਲ ਦਾ, ਉਹ ਇਕੱਲੀ ਰਾਜਨੀਤੀ 'ਚ ਨਹੀਂ ਹੈ। ਸਾਡੇ ਕੋਲੇ ਮਾਨ ਸਾਹਿਬ ਬੈਠੇ ਨੇ, ਉਹ ਦੱਸਣਗੇ ਕਿ ਜਦੋਂ ਕਿਸੇ ਮੁਜਰਮ ਦੀ ਪੁੱਛ ਪੜਤਾਲ ਕੀਤੀ ਜਾਂਦੀ ਹੈ ਤਾਂ ਉਹਨੂੰ ਉਸ ਹਾਲਤ 'ਚ ਲਿਜਾਇਆ ਜਾਂਦਾ ਹੈ ਜਿੱਥੇ ਉਹ ਆਪਣੀ ਹੀਨਤਾ ਨੂੰ ਸੱਚ ਮੰਨ ਲਵੇ। ਜਿਹੜਾ ਵਿਕਟਮਹੁੱਡ ਇੰਜੋਇਮੈਂਟ ਹੈ ਜਿਹੜੀ, ਉਸ ਥਾਂ 'ਤੇ ਲੈ ਜਾਣਾ ਬੰਦੇ ਨੂੰ। ਤਾਂ ਅੱਜ ਜਿਹੜੀ ਪੰਜਾਬੀ ਬਾਰੇ ਅਸੀਂ ਚਰਚਾ ਕਰਦੇ ਹਾਂ, ਉਹ ਬਹੁਤਾ ਸਵੈ ਨਿੰਦਿਆ ਹੋ ਜਾਂਦੀ ਹੈ। ਉਹ ਰਾਜਨੀਤਿਕ ਖੇਡੇ ਦਾ ਇੱਕ ਪੈਂਤੜਾ ਮੰਨਣਾ ਚਾਹੀਦਾ ਹੈ। ਜਦੋਂ ਅਸੀਂ ਆਪਣੀ ਬੋਲੀ ਨੂੰ, ਆਪਣੀ ਲਿਪੀ ਨੂੰ ਇਸ ਖਿੱਤੇ 'ਚ ਘੱਟੋ ਘੱਟ ਪਿਛਲੇ ਡੂਢ ਦੋ ਸੌ ਸਾਲ ਤੋਂ ਵੇਖਾਂਗੇ। ਇਹ ਗੱਲ ਮੈਂ ਤਾਂ ਕਰਨੀ ਚਾਹੁੰਦਾ ਕਿਉਂਕਿ ਜਿਹੜਾ ਇਹ ਇਕੱਠ ਸੱਦਿਆ ਹੋਇਆ ਹੈ, ਇਹ ਰਾਜਨੀਤਿਕ ਜਥੇਬੰਦੀ ਵੱਲੋਂ ਹੈ, ਤਾਂ ਇਸ ਮੁਹਾਵਰੇ ਨੂੰ ਮੈਂ ਸਿਰਫ ਬੋਲੀ ਦੇ ਪੱਖ ਨੂੰ ਰਾਜਨੀਤਿਕ ਪ੍ਰਸੰਗ 'ਚ ਰੱਖਣ ਦੀ ਕੋਸ਼ਿਸ਼ ਕਰਾਂਗਾ, ਹਾਲਾਂਕਿ ਇਹਦੇ ਦੂਜੇ ਪੱਖ ਬਹੁਤ ਵੱਡੇ ਹਨ। ਲਗਭਗ ਅਠਾਰਾਂ ਸੌ ਅਠੱਤੀ ਦੇ ਨੇੜੇ ਜਦੋਂ ਰਾਜਾ ਰਣਜੀਤ ਸਿੰਘ ਜਿਉਂਦਾ ਸੀ, ਅੰਗਰੇਜ਼ਾਂ ਦੇ ਇੱਕ ਅਫਸਰ ਨੇ ਬੰਗਾਲ ਦੇ ਜਿਹੜੇ ਮੋਹਤਬਾਰ ਲੋਕ ਸੀ ਉਹਨਾਂ ਨੂੰ ਕਿਹਾ ਕਿ ਅਸੀਂ ਇੱਕ ਦਿਨ ਤੁਹਾਡਾ ਇਹ ਮੁਲਕ ਛੱਡ ਕੇ ਜਾਵਾਂਗੇ, ਤਾਂ ਤੁਸੀਂ ਸਾਡੇ ਤੋਂ ਰਾਜ ਸੱਤਾ ਲੈਣ ਲਈ ਤਿਆਰ ਹੋਵੋ ਸਾਡੇ ਤਰੀਕੇ ਨਾਲ। ਤੁਹਾਨੂੰ ਰਾਜ ਸੱਤਾ ਦੇ ਕੇ ਜਾਵਾਂਗੇ, ਪਰ ਤੁਸੀਂ ਰਾਜ ਸੱਤਾ ਲੈਣ ਲਈ ਤਿਆਰ ਹੋਵੋ ਸਾਡੇ ਤਰੀਕੇ ਨਾਲ। ਅਠਾਰਾਂ ਸੌ ਅਠੱਤੀ ਈਸਵੀ। ਉਦੋਂ ਕੁਝ ਸਮੇਂ ਬਾਅਦ ਕਲਕੱਤੇ 'ਚ ਪਹਿਲਾ ਨੈਸ਼ਨਲ ਹਿੰਦੂ ਕਾਲਜ ਖੋਲ੍ਹਿਆ ਗਿਆ। ਸ਼ੁਰੂ 'ਚ ਉੱਥੇ ਉੱਚ ਜਾਤੀ ਲੋਕਾਂ ਨੂੰ ਪੜ੍ਹਨ ਦੀ ਪ੍ਰਵਾਨਗੀ ਸੀ, ਕਿਉਂਕਿ ਸ਼ਰਤ ਇਹ ਸੀ ਕਿ ਰਾਜ ਕਿਹਨਾਂ ਨੂੰ ਦੇ ਕੇ ਜਾਣਾ। ਤਾਂ ਇੱਥੋਂ ਹੀ ਪੰਜਾਬੀ ਅਤੇ ਗੁਰਮੁਖੀ ਨਾਲ ਮੁਕਾਬਲੇ ਦੀ ਖੇਡ ਸ਼ੁਰੂ ਹੁੰਦੀ ਹੈ ਨਵੇਂ ਜ਼ਮਾਨੇ ਦੀ।
ਅੰਗਰੇਜ਼ਾਂ ਦੀਆਂ ਲਿਖੀਆਂ ਹੋਈਆਂ ਦਫ਼ਤਰੀ ਚਿੱਠੀਆਂ ਨੇ, ਖੁਫੀਆ ਵੇਰਵੇ ਨੇ, ਅੱਜ ਉਹ ਨੈੱਟ 'ਤੇ ਮੌਜੂਦ ਨੇ, ਪੜ੍ਹ ਸਕਦੇ ਹੋ ਤੁਸੀਂ। ਜੇ ਕੋਈ ਮੇਰੀ ਗੱਲ ਗਲਤ ਲੱਗੇ ਕਿਸੇ ਨੂੰ, ਉਹ ਪਰਖ ਸਕਦਾ ਇਹਨੂੰ। ਬੰਗਾਲ ਤੋਂ ਲੈ ਕੇ ਸਿੰਧ ਤੱਕਰ ਅੰਗਰੇਜ਼ਾਂ ਨੇ ਬੋਲੀਆਂ ਨੂੰ, ਖੇਤਰੀ ਬੋਲੀਆਂ ਨੂੰ, ਲਿਪੀਆਂ ਨੂੰ ਪੜ੍ਹਾਉਣ ਲਈ ਪ੍ਰਵਾਨ ਕੀਤਾ, ਉਤਸ਼ਾਹਤ ਵੀ ਕੀਤਾ, ਦਾਨ ਵੀ ਦਿੱਤਾ, ਸਿਵਾਏ ਸਾਡੇ ਸਿੰਧ ਵਾਲਿਆਂ ਨੂੰ ਇਹ ਵੀ ਕਿਹਾ ਕਿ ਆਪਣੀ ਲਿਪੀ ਬਣਾ ਕੇ ਚਲਾਓ, ਸਰਕਾਰ ਮਦਦ ਕਰੇਗੀ। ਬੰਗਾਲ ਤੋਂ ਸਿੰਧ ਤੱਕਰ ਬਾਕੀ ਬੋਲੀਆਂ ਨੂੰ ਅੰਗਰੇਜ਼ਾਂ ਨੇ ਸਹਾਇਤਾ ਦਿੱਤੀ, ਮਦਦ ਦਿੱਤੀ, ਬੋਲੀਆਂ ਨੂੰ ਵੀ, ਲਿਪੀਆਂ ਨੂੰ ਵੀ। ਸਾਡੇ ਵਾਰੀ ਇੱਦਾਂ ਨਹੀਂ ਹੋਇਆ, ਇਦੋਂ ਉਲਟਾ ਹੋਇਆ। ਅੰਗਰੇਜ਼ਾਂ ਦਾ ਇੱਕ ਜਿਹੜਾ ਅਫਸਰ ਸੀਗਾ, ਜਿਹੜਾ ਇੱਥੇ ਸਿੱਖਾਂ ਖਿਲਾਫ ਲੜ ਕੇ ਗਿਆ ਸੀ, ਉੱਥੋਂ ਉਹਨੇ ਲੰਡਨ ਤੋਂ ਚਿੱਠੀ ਲਿਖੀ ਇੱਥੇ, ਜਿਹੜਾ ਮੌਜੂਦਾ ਹਾਕਮ ਸੀ ਸਿੱਖਾਂ ਦੇ ਰਾਜ ਦਾ ਉੱਥੇ, ਜਦੋਂ ਸਿੱਖਿਆ ਨੀਤੀ ਸ਼ੁਰੂ ਕਰਨ ਲੱਗਿਆ, ਉਹ ਕਹਿੰਦਾ ਵੀ ਜਿਹੜੇ ਇਹ ਲੋਕ ਨੇ, ਤੂੰ ਇਹਨਾਂ ਨੂੰ ਜਾਣਦਾ ਨਹੀਂ ਹੈ, ਇਹ ਦੋ ਦਸ ਜਿਹੜੇ ਬੰਦੇ ਮਿਲ ਜਾਣ ਤਾਂ ਤੋਪ ਬਣਾ ਲੈਂਦੇ ਨੇ, ਇਸ ਕਰਕੇ ਇਹਨਾਂ ਦੇ ਖਿਲਾਫ ਉੱਥੋਂ ਤੱਕ ਸੋਚੋ ਜਿੱਥੋਂ ਤੱਕ ਸੋਚਿਆ ਜਾ ਸਕਦਾ ਹੈ, ਜਿੱਥੋਂ ਤੱਕ ਸੋਚਿਆ ਜਾ ਸਕਦਾ ਹੈ। ਤਾਂ ਜਿਹੜਾ ਅਸੀਂ ਅੱਜ ਰੋਣਾ ਰੋਂਦੇ ਹਾਂ ਕਿ ਸਾਡੀ ਆਹ ਹਾਲਤ ਹੋ ਗਈ, ਇਹ ਭਾਈ ਉਸ ਯੁੱਧ ਦਾ, ਉਸ ਵਿਉਂਤਬੰਦੀ ਦਾ ਹਿੱਸਾ ਹੈ। ਇਹ ਇੱਕ ਦੌਰ ਹੈ ਲੜਾਈ ਦਾ। ਜੇ ਇਹਨੂੰ ਪੂਰੇ ਵੱਡੇ ਨੂੰ ਸਮਝਾਂਗੇ, ਜਿੱਦਾਂ ਮੇਰੇ ਤੋਂ ਪਹਿਲਾਂ ਇੱਕ ਸੱਜਣ ਨੇ ਬਹੁਤ ਸੋਹਣਾ ਬੋਲਿਆ ਉਹਨਾਂ ਨੇ ਗੁਰਬਾਣੀ ਦੇ ਹਵਾਲੇ ਚੋਂ, ਮੈਨੂੰ ਵੀ ਇੱਦਾਂ ਪੰਦਰਾਂ ਕੁ ਸਾਲ ਹੋ ਗਏ ਲੱਗਿਆ ਕਿ ਜਿਹੜੀ ਭਾਖਿਆ ਗਹੀ ਆ ਜਿਹੜੀ, ਇਹਦਾ ਕੀ ਸੰਬੰਧ ਆ ਮਨੁੱਖ ਨਾਲ। ਤਾਂ ਉਹਨਾਂ ਨੇ ਸਾਡੀ ਲਿਪੀ ਬੋਲੀ ਨੂੰ ਬੰਦ ਕੀਤਾ। ਤਾਂ ਅਗਲਾ ਮਸਲਾ ਇਹ ਸੀ ਕਿ ਜਿਨ੍ਹਾਂ ਨੂੰ ਰਾਜ ਦੇ ਕੇ ਜਾਣਾ ਹੈ, ਉਹਨਾਂ ਨੂੰ ਉਹਦੇ ਯੋਗ ਕਿਵੇਂ ਕਰਿਆ ਜਾਏਗਾ, ਕਿਉਂਕਿ ਜਿਹੜੀ ਰਾਜ ਸੱਤਾ ਹੈ ਇਹ ਸਾਨੂੰ ਲੱਗਦਾ ਬਹੁਤ ਵੱਡੀ ਹੁੰਦੀ ਹੈ, ਪਰ ਜਰਾ ਜਿੰਨਾ ਧਿਆਨ ਦਿਓ, ਦੁਨੀਆ ਦੇ ਅੰਦਰ ਲਗਭਗ ਦੋ ਸੌ ਦੇ ਕਰੀਬ ਰਾਜ ਸੱਤਾਵਾਂ ਹਨ, ਸਟੇਟਾਂ ਹਨ, ਪਰ ਗਿਆਨ ਸੱਤਾ ਪੰਜ ਤੋਂ ਸੱਤ ਨੇ। ਤਾਂ ਬੁਨਿਆਦੀ ਸਵਾਲ ਗਿਆਨ ਸੱਤਾ ਦਾ, ਸ਼ਬਦ ਗੁਰੂ, ਸ਼ਬਦ ਸਾਰਿਆਂ ਰੂਪਾਂ 'ਚ ਗੁਰੂ। ਦੂਜੀ ਸੰਸਾਰ ਜੰਗ ਵੇਲੇ ਜਾਪਾਨ ਛੋਟਾ ਜਿਹਾ ਮੁਲਕ ਸੀ, ਉਹਦੇ ਉੱਤੇ ਦੋ ਪਰਮਾਣੂ ਸਿੱਟੇ ਗਏ।
ਹਿਟਲਰ ਦੇ ਖਿਲਾਫ ਅਸੀਂ ਬਹੁਤ ਗੱਲਾਂ ਸੁਣਦੇ ਹਾਂ, ਪਰ ਬੋਲੀ ਦੇ ਪੱਖ ਤੋਂ ਇਹ ਨਹੀਂ ਸਮਝਣ ਵਾਲਾ ਕੰਮ ਹੈ ਕਿ ਗੋਰਿਆਂ ਨੂੰ ਇਹ ਲੱਗਿਆ ਕਿ ਜਰਮਨਾਂ ਦੀ ਬੋਲੀ, ਉਹਦੇ ਜਿਹੜਾ ਗਿਆਨ ਧਿਆਨ ਹੈ, ਉਹ ਅੱਗੇ ਜਾ ਰਿਹਾ ਹੈ, ਤਾਂ ਇਹਦੇ ਨਾਲ ਆਉਣ ਵਾਲਾ ਭਵਿੱਖ ਉਹਨਾਂ ਦਾ ਹੋਏਗਾ। ਜਦੋਂ ਸਾਰੀ ਧਰਤੀ ਫੌਜਾਂ ਨਾਲ ਜਿੱਤੀ ਗਈ, ਜਿੱਤਾਂ ਹੋਰ ਵੱਡੀਆਂ ਨਹੀਂ ਸੀ ਹੋ ਸਕਦੀਆਂ, ਤਾਂ ਤਕਨੀਕ ਦੇ ਸਿਰ ਤੇ ਰਾਜ ਦਾ ਤਰੀਕਾ ਬਦਲਿਆ ਗਿਆ। ਇਹ ਸਾਡੇ ਵਰਗੇ ਮੁਲਕਾਂ ਨੂੰ ਆਜ਼ਾਦੀ ਅਸੀਂ ਲਈ ਨਹੀਂ ਹੈ, ਅਗਲਿਆਂ ਨੇ ਰਾਜ ਕਰਨ ਦਾ ਤਰੀਕਾ ਬਦਲਿਆ। ਕਿਹੜਾ ਤਰੀਕਾ ਆਇਆ? ਸਿੱਖਿਆ ਦਾ, ਸੂਚਨਾ ਦਾ। ਜਿੰਨਾ ਚਿਰ ਯੁੱਧ ਦਾ ਪਸਾਰ ਸਮਝ ਨਹੀਂ ਆਏਗਾ, ਬਿਮਾਰੀ ਸਮਝ ਨਹੀਂ ਆਏਗੀ, ਸਾਡੇ ਤੋਂ ਹੱਲ ਨਹੀਂ ਹੋਏਗਾ। ਉੱਨੀ ਸੌ ਵੀਹ ਤੋਂ ਬਾਅਦ ਮੁਲਕਾਂ ਦੀਆਂ ਆਜ਼ਾਦੀਆਂ ਸ਼ੁਰੂ ਹੋਈਆਂ, ਯਾਦ ਕਰੋ। ਤਾਂ ਸ਼ੁਰੂ ਹੋਈਆਂ ਕਿਉਂਕਿ ਬੇਤਾਰ ਸੰਚਾਰ ਸ਼ੁਰੂ ਹੋ ਗਿਆ। ਕਿਸੇ ਥਾਂ ਦੇ ਉੱਤੇ ਕਬਜ਼ਾ ਫੌਜ ਦੇ ਨਾਲੋਂ ਸੂਚਨਾ ਨਾਲ ਕਾਬੂ ਕਰਨਾ ਵਧੇਰੇ ਪੱਕਾ ਹੁੰਦਾ। ਉਹ ਸੂਚਨਾ ਸਿੱਖਿਆ ਰਾਹੀਂ ਫੈਲਦੀ ਤੇ ਆਹ ਪ੍ਰਬੰਧ ਰਾਹੀਂ ਹੈ। ਤਾਂ ਸਾਡਾ ਜਿਹੜਾ ਮੁਕਾਬਲਾ ਹੋਇਆ, ਉਹ ਇਸ ਖੇਤਰ 'ਚ ਹੋਇਆ। ਸਾਡੇ ਤੋਂ ਜਿਹੜਾ ਕੁਛ ਕੋਈ ਘੱਟ ਵੱਧ ਹੋ ਗਿਆ, ਉਹ ਇੱਥੇ ਜਿਹੜੇ ਪ੍ਰਿੰਸੀਪਲ ਸਾਹਿਬ ਬੋਲ ਕੇ ਗਏ ਸੀਗੇ, ਉਹ ਭਾਈ ਪੰਜਾਬੀ ਤੋਂ ਨਹੀਂ ਹੋ ਗਿਆ, ਸਿੱਖਿਆ ਦੀ ਤਰੀਕੇ ਤੋਂ ਹੋ ਗਿਆ। ਅਸੀਂ ਆਪਣੇ ਜਵਾਕਾਂ ਨੂੰ ਆਪਣੇ ਤਰੀਕੇ ਨਾਲ ਨਹੀਂ ਪੜ੍ਹਾ ਸਕੇ, ਇਹ ਸਵਾਲ ਹੈ। ਆਪਦੀ ਬੋਲੀ ਪੜ੍ਹਾ ਲਓ ਆਪਦਾ ਸਕੂਲ ਖੋਲ੍ਹ ਕੇ। ਜੇ ਅੰਗਰੇਜ਼ਾਂ ਦੇ ਤਰੀਕੇ ਦਾ ਸਕੂਲ ਹੈ, ਅਸੀਂ ਵਿਦਵਾਨ ਨਹੀਂ ਪੈਦਾ ਕਰ ਸਕਦੇ। ਗਿਆਨ ਪ੍ਰਬੰਧ ਜਿਸ ਵਿਧੀ ਦਾ ਹੈ, ਉਹਦੇ 'ਚ ਹੀ ਅਸਲੀ ਆਜ਼ਾਦੀਆਂ ਹਨ। ਜੇ ਗਿਆਨ ਪ੍ਰਬੰਧ ਹੋਰਾਂ ਦਾ ਹੈ, ਤੁਹਾਨੂੰ ਰਾਜ ਮਿਲ ਕੇ ਖਤਮ ਹੋ ਜਾਏਗਾ। ਹਿੰਦੂਆਂ ਨੂੰ ਪੌਣੀ ਸਦੀ ਹੋ ਗਈ ਹੈ, ਹਾਲੇ ਤੱਕ ਤਰਲੇ ਮਾਰੀ ਜਾਂਦੇ ਨੇ ਕਿ ਹਿੰਦੂ ਰਾਜ ਘੋਸ਼ਿਤ ਕਰ ਲੈਣ। ਹਾਂ, ਧੱਕਾ ਕਰ ਰਹੇ ਨੇ, ਸਭ ਕੁਝ ਕਰ, ਸਾਨੂੰ ਸਭ ਪਤਾ ਹੈ, ਪਰ ਇਹਦੇ ਬਾਵਜੂਦ ਉਹ ਆਪਣਾ ਗਿਆਨ ਪ੍ਰਬੰਧ ਪੁਰਾਣਾ ਹੀ ਰੱਖੀ ਫਿਰਦੇ ਨੇ, ਦੁਨੀਆ ਸਾਹਮਣੇ ਨਵਾਂ ਨਹੀਂ ਲੈ ਕੇ ਆ ਸਕੇ। ਹਜ਼ਾਰ ਸਾਲ ਬਾਅਦ ਵੀ ਦੁਬਾਰੇ ਖੜ੍ਹੇ ਹੋ ਗਏ ਪੁਰਾਣੇ ਗਿਆਨ ਪ੍ਰਬੰਧ ਦੇ ਸਿਰ ਤੇ, ਪੁਰਾਣਿਆਂ ਅੱਖਰਾਂ ਦੇ ਸਿਰ ਤੇ। ਤਾਂ ਅਸੀਂ ਜੋ ਕਰਾਂਗੇ ਉਹ ਇੱਥੋਂ ਕਰਾਂਗੇ ਕਿ ਸਾਡੇ ਦਿਮਾਗ 'ਚ ਬੋਲੀ ਦਾ ਕੀ ਮਹੱਤਵ ਹੈ, ਸਾਡਿਆਂ ਮਨਾਂ 'ਚ ਅੱਖਰ ਦਾ ਕੀ ਮਹੱਤਵ ਹੈ। ਮਾਂ ਬੋਲੀ ਦਾ ਮਸਲਾ ਨਹੀਂ ਕਹਿ ਰਿਹਾ ਮੈਂ, ਮੈਂ ਬੋਲੀ ਦਾ ਕਹਿ ਰਿਹਾ। ਪਹਿਲਾਂ ਅਸੀਂ ਬੋਲੀ ਦਾ ਮੁੱਲ ਸਮਝਾਂਗੇ, ਫਿਰ ਮਾਂ ਬੋਲੀ ਦਾ ਮੁੱਲ ਸਮਝਾਂਗੇ। ਤਾਂ ਅੰਗਰੇਜ਼ਾਂ ਨੇ ਬੋਲੀ ਦਾ ਮੁੱਲ ਸਮਝ ਕੇ ਸਾਡਾ ਮੁੱਕੂ ਠੱਪਿਆ ਸੀ, ਤੇ ਜਿੱਥੇ ਬਿਮਾਰੀ ਦੀ ਜੜ੍ਹ ਹੈ ਮਹਾਰਾਜ, ਉੱਥੋਂ ਇਲਾਜ ਸ਼ੁਰੂ ਹੋਏਗਾ।
ਉਹਨਾਂ ਨੂੰ ਕਿਉਂ ਲੱਗਿਆ ਸੀ? ਸਾਡੇ ਅੱਖਰ ਕਿਉਂ ਬੁਰੇ ਲੱਗੇ? ਸਾਡੀ ਬੋਲੀ ਕਿਉਂ ਬੁਰੀ ਲੱਗੀ? ਸਾਨੂੰ ਸਭ ਨੂੰ ਪਤਾ ਹੈ ਕਿ ਇਹਨਾਂ ਅੱਖਰਾਂ 'ਚ, ਇਹਨਾਂ ਬੋਲਾਂ ਸ਼ਬਦਾਂ 'ਚ ਗੁਰੂ ਮੌਜੂਦ ਹੈ। ਤਾਂ ਖਤਰਾ ਉਹਨਾਂ ਅੱਖਰਾਂ ਤੋਂ, ਉਹਨਾਂ ਬੋਲਾਂ ਤੋਂ ਸੀ ਜਿਹੜੇ ਗੁਰੂ ਦੇ ਵਰਸੋਏ ਸੀ। ਇਹ ਧਰਤੀ ਉਹੀ ਧਰਤੀ ਉਹਨਾਂ ਅੱਖਰਾਂ ਦੀ। ਅੱਖਰ ਮਹਿ ਤ੍ਰਿਭੁਵਨ ਧਾਰੇ, ਓਵਤ ਪਰਲੋ ਸ਼ਬਦ ਨਾਲ ਹੈ ਜਿਹੜੀ। ਜਿੰਨਾ ਚਿਰ ਅਸੀਂ ਇਹ ਦੋਵੇਂ ਮਹੱਤਵਾਂ ਨੂੰ ਸਹੀ ਤਰੀਕੇ ਨਾਲ ਸਿੱਖਾਂ ਦੇ ਪ੍ਰਸੰਗ 'ਚ ਨਹੀਂ ਸਮਝਦੇ, ਸਾਡੀ ਰਾਜਨੀਤਿਕ, ਆਰਥਿਕ, ਸੱਭਿਆਚਾਰਕ ਜਿਹੜੀ ਜੱਦੋ-ਜਹਿਦ ਹੈ, ਉਹ ਅਸਲੀ ਅਰਥਾਂ 'ਚ ਸੰਪੂਰਨ ਨਹੀਂ ਹੋਏਗੀ। ਬੋਲੀ ਦੇ ਮਸਲੇ 'ਚ ਇਹ ਬੁਨਿਆਦ ਹੈ ਸਾਡੇ ਸਾਹਮਣੇ। ਇਹਦੇ ਅਗਲੇ ਦੋ ਛੋਟੇ ਛੋਟੇ ਹਿੱਸੇ ਕਿ ਜਿਹੜਾ ਅਸੀਂ ਇੱਥੇ ਦੇਖਦੇ ਹਾਂ, ਜਿੱਦਾਂ ਇਮਾਨ ਸਿੰਘ ਹੋਣਾਂ ਨੇ ਇੱਕ ਜ਼ਿਕਰ ਕੀਤਾ ਉਧਰਲੇ ਪੰਜਾਬ ਦਾ, ਉਹ ਉਸੇ ਲੜੀ 'ਚ ਹਿੱਸਾ ਸੀਗਾ ਕਿ ਜਦੋਂ ਇੱਥੋਂ ਅੰਗਰੇਜ਼ਾਂ ਨੇ ਜਾਣਾ ਸੀ ਤਾਂ ਦਾਅਵਾ ਰਾਜ ਤੇ ਤਿੰਨ ਤਰ੍ਹਾਂ ਦਾ ਸੀ ਇੱਥੇ, ਇੱਕ ਮਰਾਠਿਆਂ ਦਾ, ਇੱਕ ਰਾਜਪੂਤਾਂ ਦਾ, ਤੀਜਾ ਸਿੱਖਾਂ ਦਾ। ਰਾਜਨੀਤਿਕ ਤਾਕਤ ਦੇ ਧਿਰ ਵਜੋਂ, ਬੋਲੀ ਵਜੋਂ ਦਾਅਵਾ ਪਹਿਲਾਂ ਬੰਗਾਲੀਆਂ ਦਾ ਸੀ, ਉਦੋਂ ਬਾਅਦ ਸਿੱਖਾਂ ਦਾ ਸੀ। ਸੰਵਿਧਾਨ ਸਭਾ ਜਿਹੜੀ ਬਣੀ ਸੀ, ਉਹਦੇ 'ਚ ਦੋ ਦਿਨ ਚਰਚਾ ਹੋਈ ਕਿ ਇਹ ਮੁਲਕ ਦੀ ਬੋਲੀ ਹਿੰਦੀ ਹੋਏਗੀ ਕਿ ਬੰਗਾਲੀ ਹੋਏਗੀ। ਆਹ ਮਾਂ ਬੋਲੀ ਦਿਹਾੜਾ ਵੀ ਬੰਗਾਲੀਆਂ ਨੂੰ ਮਿਲਿਆ। ਕਾਹਦੇ ਕਰਕੇ ਮਿਲਿਆ? ਕਿ ਉਹ ਬੋਲੀ ਦੇ ਮਹੱਤਵ ਨੂੰ ਸਮਝਦੇ ਸੀ। ਤਾਂ ਹੁਣ ਇੱਕ ਪਾਸੇ ਬੰਗਾਲੀ ਮੁਸਲਮਾਨ ਬੋਲੀ ਕਰਕੇ ਪਾਕਿਸਤਾਨ ਤੋਂ ਟੁੱਟ ਗਏ, ਦੂਜੇ ਪਾਸੇ ਪੰਜਾਬੀ ਮੁਸਲਮਾਨ ਲਿਪੀ ਕਰਕੇ ਪੰਜਾਬ ਤੋਂ ਟੁੱਟ ਗਏ, ਤੀਜੇ ਪਾਸੇ ਜਿਹੜੇ ਹਿੰਦੂ ਕਹਾਉਂਦੇ ਬੰਦੇ ਸੀ, ਉਹ ਵੀ ਲਿਪੀ ਕਰਕੇ ਪੰਜਾਬ ਤੋਂ ਟੁੱਟ ਗਏ। ਹੁਣ ਇਹ ਖੇਡਾ ਦੇਖਣ ਵਾਲਾ ਹੈ ਕਿ ਜਿਹੜੀਆਂ ਧਿਰਾਂ ਵੱਡੀਆਂ ਸੀ, ਪੁਰਾਣੀਆਂ ਸੀ, ਉਹ ਕਿਉਂ ਲਿਪੀ ਤੇ ਬੋਲੀ ਤੋਂ ਐਦਾਂ ਕਿਨਾਰਾ ਕਰ ਗਈਆਂ ਜਿਵੇਂ ਦੁਨੀਆ 'ਚ ਕਿਤੇ ਹੋਰ ਨਹੀਂ ਕੀਤਾ। ਇਹਦੇ 'ਚ ਉਹਨਾਂ ਦੇ ਮੂਲ ਸੈਂਟਰ ਸੀ ਜਿਹੜੇ, ਉਹਨਾਂ ਦੇ ਧੁਰੇ ਸੀ ਧਰਮ ਦੇ, ਉਹ ਬਾਹਰ ਸੀਗੇ। ਮੁਗਲਾਂ ਕੋਲੇ, ਇਸਲਾਮ ਵਾਲਿਆਂ ਕੋਲੇ ਕਾਬਾ ਮੱਕਾ ਸਨ ਪੰਜਾਬ ਤੋਂ ਬਾਹਰ, ਹਿੰਦੂਆਂ ਕੋਲੇ ਵੀ ਕਾਸ਼ੀ ਸੀ ਪੰਜਾਬ ਤੋਂ ਬਾਹਰ, ਸਿੱਖਾਂ ਕੋਲੇ ਆਪ ਦਾ ਕੇਂਦਰ ਸੀ ਦਰਬਾਰ ਸਾਹਿਬ ਅੰਮ੍ਰਿਤਸਰ, ਉਹ ਪੰਜਾਬ ਦੇ ਅੰਦਰ ਸੀ ਤੇ ਗੁਰੂ ਇਹਨਾਂ ਅੱਖਰਾਂ 'ਚ ਸੀ।
ਤਾਂ ਇਹ ਮੁਕਾਬਲੇ ਕਰਕੇ ਕਿ ਜੇ ਇਹ ਅੱਖਰ, ਜੇ ਇਹ ਲਿਪੀ ਰਹਿੰਦੀ ਹੈ, ਇਹ ਸਾਰਾ ਖਿੱਤਾ ਹਿੰਦੁਸਤਾਨ ਦਾ ਸਿੱਖਾਂ ਦੇ ਕਬਜ਼ੇ ਅਧੀਨ ਹੋਏਗਾ। ਰਾਜ ਦੇ ਬੈਠਿਆਂ ਨੂੰ ਇਹ ਗੱਲ ਦਿਸਦੀ ਸੀ ਦੂਰ ਤੋਂ ਕਿ ਜਿੱਦੇ ਅੰਗਰੇਜ਼ ਜਾਣਗੇ, ਸਿੱਖਾਂ ਦੀ ਫੌਜੀ ਸਮਰੱਥਾ, ਸਿੱਖਾਂ ਦੀ ਵਪਾਰਕ ਸਮਰੱਥਾ, ਸਿੱਖਾਂ ਦੀ ਬੋਲੀ ਦੀ ਸਮਰੱਥਾ, ਗੁਰੂ ਦਾ ਆਸਰਾ, ਸਾਰੀਆਂ ਚੀਜ਼ਾਂ ਉਹਨਾਂ ਨੂੰ ਇਹ ਖਿੱਤੇ ਦੇ ਰਾਜੇ ਬਣਾਉਂਦੀਆਂ ਸੀ। ਉਹ ਖਤਰਾ ਭਾਈ ਅੱਜ ਵੀ ਹੈ। ਸਾਡਾ ਜਿਹੜਾ ਮੁਕਾਬਲਾ ਹੈ ਉਹ ਨਾ ਸੱਤ ਹਜ਼ਾਰ ਬੋਲੀਆਂ 'ਚ ਹੈ, ਨਾ ਤਿੰਨ ਸੌ ਲਿਪੀਆਂ 'ਚ ਹੈ, ਨਾ ਦੋ ਸੌ ਮੁਲਕਾਂ 'ਚ ਹੈ। ਸਾਡਾ ਮੁਕਾਬਲਾ ਦੁਨੀਆ ਦੇ ਚਿੱਤਰਪੱਟ ਤੇ ਚੌਹਾਂ ਪੰਜਾਂ 'ਚ ਹੈ, ਗਿਆਨ ਦਿਆਂ ਪ੍ਰਬੰਧਾਂ 'ਚ ਹੈ। ਸਰਬੱਤ ਦੇ ਭਲੇ ਦਾ ਜਿਹੜਾ ਦਾਅਵਾ ਹੈ ਉਹ ਸਮਾਜਵਾਦ ਦਾ, ਪੂੰਜੀਵਾਦ ਦਾ, ਇਸਲਾਮ ਦਾ, ਜਿਹਦਾ ਮਰਜ਼ੀ ਹੈ, ਸਾਡਾ ਵੀ ਭਾਈ ਹੈ। ਤਾਂ ਮਾਂ ਬੋਲੀ ਵਜੋਂ ਅਸੀਂ ਆਪਣੇ ਵਿਰਸੇ ਨੂੰ, ਗੁਰੂ ਦੇ ਰਹਿਮਤ ਨੂੰ ਇਸ ਪ੍ਰਸੰਗ 'ਚ ਦੇਖਣਾ ਹੈ ਕਿ ਸਾਡਿਆਂ ਅੱਖਰਾਂ ਦਾ, ਸਾਡੀ ਬੋਲੀ ਦਾ ਜਿਹੜਾ ਆਹਮਣਾ ਸਾਹਮਣਾ ਪਹਿਲਾਂ ਹੋਇਆ, ਜਿਹੜਾ ਸਾਨੂੰ ਉਹਦਾ ਮੁੱਲ ਤਾਰਨਾ ਪਿਆ, ਜਦੋਂ ਸਾਡਾ ਦਾਅਵਾ ਵੱਡਾ ਹੈ ਤਾਂ ਉਹਦਾ ਮੁੱਲ ਵੱਡਾ ਹੋਣਾ ਲਾਜ਼ਮੀ ਸੀ। ਦੂਜਾ ਪੱਖ, ਅੱਜ ਜਦੋਂ ਅਸੀਂ ਪੰਜਾਬ ਕਹਿੰਦੇ ਹਾਂ, ਸਾਡੇ ਸਾਹਮਣੇ ਤਸਵੀਰ ਬਣਦੀ ਹੈ ਉੱਨੀ ਸੌ ਛਿਆਹਠ ਵਾਲੇ ਸੂਬੇ ਦੀ। ਇਹ ਹੁੰਦੀ ਕਰਾਮਾਤ ਰਾਜਨੀਤਿਕ ਤੌਰ ਤੇ ਸਾਡੇ ਦਿਮਾਗਾਂ ਨੂੰ ਘੜਨ ਦੀ। ਕੁਝ ਦਿਨ ਪਹਿਲਾਂ ਮੈਂ ਸਹਾਰਨਪੁਰ ਜਾ ਕੇ ਆਇਆ, ਉਹਨਾਂ ਨੂੰ ਲੱਗੇ ਕਿ ਉਹ ਯੂਪੀ 'ਚ ਹਨ। ਸ਼ੰਭੂ ਟੱਪ ਕੇ ਸਾਨੂੰ ਲੱਗਦਾ ਹਰਿਆਣਾ ਸ਼ੁਰੂ ਹੋ ਗਿਆ। ਉਹੀ ਧਰਤੀ ਹੈ, ਉਹੀ ਬੋਲੀ ਹੈ। ਉੱਨੀ ਸੌ ਵੀਹ ਤੋਂ ਲੈ ਕੇ ਉੱਨੀ ਸੌ ਪੈਂਹਠ ਤੱਕ ਹਿੰਦੀ ਵਾਲਿਆਂ ਨੇ ਚਾਰ ਪੀ ਐਚ ਡੀਆਂ ਕੀਤੀਆਂ ਸਿਰਫ ਇਸ ਗੱਲ ਦੇ ਉੱਤੇ ਕਿ ਭਗਤ ਕਬੀਰ ਸਾਹਿਬ ਦੀ ਜਿਹੜੀ ਬਾਣੀ ਹੈ ਉਹ ਪੰਜਾਬੀ ਵਰਗੀ ਕਿਉਂ ਹੈ, ਉਹ ਪੰਜਾਬੀ ਵਰਗੀ ਕਿਉਂ ਹੈ। ਅਸਲ ਮਸਲਾ ਇਹ ਹੈ ਕਿ ਅੰਗਰੇਜ਼ਾਂ ਦੇ ਸਾਡੇ ਇੱਥੇ ਆਪਣਾ ਰਾਜ ਥੋਪਣ ਤੋਂ ਪਹਿਲਾਂ ਪੰਜਾਬੀ ਨੂੰ ਗਵਾਲੀਅਰ, ਮਥੁਰਾ ਤੱਕ ਲੋਕੀ ਸਮਝਦੇ ਸਨ। ਕੁਝ ਦਿਨ ਪਹਿਲਾਂ ਇੱਕ ਬੰਦਾ ਪਾਕਿਸਤਾਨ ਦਾ, ਉਹਨੇ ਲੇਖ ਲਿਖਿਆ ਕਿ ਘੱਟੋ ਘੱਟ ਪੰਜਾਬੀ ਦੇ ਬੁਲਾਰਿਆਂ ਦੀ ਗਿਣਤੀ ਤੀਹ ਤੋਂ ਪੈਂਤੀ ਕਰੋੜ ਬਣਦੀ ਹੈ। ਪਰ ਜਿੰਨਾ ਸਾਡਾ ਘੇਰਾ ਸੀ ਸਾਡੀ ਬੋਲੀ ਦੇ ਅਸਰ ਦਾ, ਸੰਚਾਰ ਦਾ, ਉਹ ਇਦੋਂ ਵੀ ਵੱਡਾ ਸੀ। ਤਾਂ ਸੱਭਿਆਚਾਰਕ ਤੌਰ ਤੇ ਘੱਟੋ ਘੱਟ ਸਾਡੀ ਪੰਜਾਬ ਦੀ ਜਿਹੜੀ ਹਸਤੀ ਹੈ ਉਹ ਹੁਣ ਵਾਲੇ ਪੰਜਾਬ ਨਾਲੋਂ ਕਈ ਗੁਣਾ ਵੱਡੀ ਹੈ। ਤਾਂ ਭੂਗੋਲਿਕ ਤੌਰ ਤੇ ਉਹ ਖਿੱਤੇ ਨੂੰ ਪਛਾਣਨਾ ਲਾਜ਼ਮੀ ਹੈ, ਕਿਉਂਕਿ ਜਿਹੜੀ ਜੰਗ ਹੁੰਦੀ ਕੋਈ ਵੀ, ਉਹਦੀ ਇੱਕ ਥਾਂ ਹੁੰਦੀ ਹੈ।
ਉਹਦੇ ਇੱਕ ਪਿੱਛੇ ਵਿਚਾਰ ਹੁੰਦਾ ਹੈ, ਉਹਦੇ ਨਾਲ ਇੱਕ ਧਿਰ ਜੁੜੀ ਹੁੰਦੀ ਹੈ। ਜਾਂ ਸਿੱਖਾਂ ਦੀ ਜਿਹੜੀ ਹਸਤੀ ਹੈ, ਘੱਟੋ ਘੱਟ ਮਾਂ ਬੋਲੀ ਦੇ ਪੱਖ ਤੋਂ ਜੇ ਅਸੀਂ ਕਹਿਣਾ ਹੈ, ਇਹ ਸਾਡੇ ਕੋਲੇ ਜਿਹੜੇ ਅੱਜ ਵਿਚਾਰ ਨੇ ਉਹਨਾਂ 'ਚ ਕੁਝ ਨੁਕਸ ਨੇ ਜਿਹੜੇ ਮੈਂ ਆਪਣੀ ਗੱਲ ਵਿੱਚ ਕਹਿਣੇ ਜ਼ਰੂਰ ਚਾਹਾਂਗਾ। ਇਹ ਤਾਂ ਕਹਿਣੇ ਚਾਹਾਂਗਾ, ਜਦੋਂ ਬੋਲੀ ਦੇ ਮਸਲੇ ਤੋਂ ਜੰਗ ਦੁਨੀਆ ਸ਼ੁਰੂ ਹੋਈ ਹੈ, ਇਹ ਅੱਜ ਤੋਂ ਨਹੀਂ ਹੈ। ਸੰਸਕ੍ਰਿਤ ਨਾਂ ਹੀ ਦੱਸਦਾ ਹੈ ਸੋਧੀ ਹੋਈ ਬੋਲੀ। ਜਿਹੜੇ ਰਾਜਨੀਤੀ ਵਾਲੇ ਬੰਦੇ ਨੇ ਉਹ ਜਾਣਦੇ ਨੇ ਕਿ ਕੋਡਿੰਗ ਲੈਂਗੁਏਜ, ਮਿਲਟਰੀ ਲੈਂਗੁਏਜ ਕੀ ਹੁੰਦੀ ਹੈ। ਸੰਸਕ੍ਰਿਤ ਉਹ ਬੋਲੀ ਸੀ। ਸੰਸਕ੍ਰਿਤ ਇਸ ਧਰਤੀ ਦੇ ਉੱਤੇ ਕਿਸੇ ਵੀ ਖਿੱਤੇ ਦੀ ਬੋਲੀ ਨਹੀਂ ਸੀ ਜੀ। ਹਿੰਦੀ ਵੀ ਇਸ ਥਾਂ ਦੇ ਉੱਤੇ ਕਿਸੇ ਵੀ ਖਿੱਤੇ ਦੀ ਬੋਲੀ ਨਹੀਂ ਹੈ। ਉਰਦੂ ਵੀ ਕਿਸੇ ਖਿੱਤੇ ਦੀ ਬੋਲੀ ਨਹੀਂ ਹੈ ਮਹਾਰਾਜ। ਉਹਨਾਂ ਨੇ ਦੋ ਨਕਲੀ ਬੋਲੀਆਂ ਬਣਾ ਕੇ ਇੱਥੋਂ ਦੀ ਸੱਤਾ ਵੰਡੀ ਤਾਂ ਕਿ ਅਸੀਂ ਇਹ ਸੱਤਾ ਦੇ ਹੱਕਦਾਰ ਨਾ ਰਹਿ ਸਕੀਏ। ਇਹ ਖੇਡਾ ਇਸ ਹੱਦ ਤੱਕ ਗਿਆ ਹੋਇਆ ਹੈ ਕਿ ਉਰਦੂ ਤੇ ਹਿੰਦੀ ਸਾਡਿਆਂ ਹੀ ਲਫ਼ਜ਼ਾਂ ਨੂੰ ਹੋਰਾਂ ਅੱਖਰਾਂ 'ਚ ਲਿਖਣ ਦੀ ਇੱਕ ਖੇਡ ਹੈ। ਉਹ ਇੰਨੀ ਦੂਰ ਚੱਲ ਗਈ ਕਿ ਸਾਨੂੰ ਹੁਣ ਉਹ ਵੱਡੀ ਤੇ ਪੱਕੀ ਲੱਗਦੀ ਹੈ, ਸਾਨੂੰ ਆਪਣੀ ਛੋਟੀ ਤੇ ਕੱਚੀ ਲੱਗਦੀ ਹੈ। ਇਹ ਪੱਖ ਸਮਝਣ ਵਾਲਾ। ਇਸ ਤੋਂ ਅਗਲਾ ਕੁਝ ਵਿਚਾਰ ਜਿਹੜੇ ਅੱਜ ਇੱਥੇ ਸਿਆਣਿਆਂ ਨੇ ਕਹੇ ਨੇ, ਮੈਂ ਸਭ ਤੋਂ ਖਿਮਾ ਮੰਗਾਂਗਾ। ਦੋ ਤਿੰਨ ਗੱਲਾਂ ਜੋ ਮੈਨੂੰ ਆਪ ਦੀ ਪੜ੍ਹਾਈ ਵਜੋਂ ਕਹਿਣੀਆਂ ਚਾਹੀਦੀਆਂ ਨੇ, ਉਹ ਮੈਂ ਕਹਾਂਗਾ ਤੁਹਾਡੇ ਸਾਹਮਣੇ। ਇੱਕ ਤਾਂ ਇਹ ਕਿ ਬੋਲੀ ਬਦਲਦੀ ਹੁੰਦੀ ਹੈ, ਇਹ ਧਾਰਨਾਵਾਂ ਅੰਗਰੇਜ਼ ਇੱਥੇ ਲੈ ਕੇ ਆਏ ਇੱਦਾਂ ਸਿੱਧ ਕਰਨ ਵਾਸਤੇ। ਜਿਵੇਂ ਅੱਜ ਕੱਲ੍ਹ ਮੋਦੀ ਕਹਿੰਦਾ ਵੀ ਮੇਰਾ ਗੁਜਰਾਤ ਨਾਲ ਬਹੁਤ ਵਧੀਆ ਰਿਸ਼ਤਾ ਹੈ, ਉਹ ਰਾਜਸਥਾਨ ਨਾਲ ਬਹੁਤ ਵਧੀਆ ਰਿਸ਼ਤਾ ਹੈ। ਅੰਗਰੇਜ਼ਾਂ ਦੇ ਕੋਲੇ ਕੋਈ ਕਾਰਨ ਨਹੀਂ ਸੀ ਇਹ ਕਹਿਣ ਦਾ ਕਿ ਸਾਡੇ ਨਾਲ ਕੀ ਰਿਸ਼ਤਾ ਉਹਨਾਂ ਦਾ। ਉਹ ਫਿਰ ਬੋਲੀ ਦਾ ਰਿਸ਼ਤਾ ਲੈ ਕੇ ਆਏ ਕਿ ਸੰਸਕ੍ਰਿਤ, ਲੈਟਨ, ਅਰਬੀ ਇਹ ਭੈਣਾਂ ਭੈਣਾਂ ਸੀਗੀਆਂ ਬਹੁਤ ਪਹਿਲਾਂ, ਤੇ ਤੁਸੀਂ ਸਾਰੇ ਇਹਨਾਂ ਭੈਣਾਂ ਦੇ ਜਵਾਕ। ਮਤਲਬ ਸੰਸਕ੍ਰਿਤ ਸਾਡੀ ਬੋਲੀ ਦੀ ਮਾਂ ਦੀ ਮਾਂ। ਇਹ ਜਿਹੜਾ ਰਾਜਨੀਤਿਕ ਖੇਡਾ ਸੀ, ਇਹ ਅਸੀਂ ਅੱਜ ਵੀ ਪੜ੍ਹਾਉਂਦੇ ਹਾਂ ਇੱਥੇ। ਜਿੰਨੇ ਵੀ ਪੰਜਾਬੀ ਦੀ ਐਮ ਏ ਕਰਦੇ ਆ, ਜਿੰਨੇ ਵੀ ਅੰਗਰੇਜ਼ੀ ਦੀ ਐਮ ਏ ਕਰਦੇ ਆ, ਸਾਰੇ ਇਸੇ ਝੂਠ ਨੂੰ ਮੰਨਦੇ ਨੇ। ਹਾਲਾਂਕਿ ਸਾਡੇ ਬੰਦੇ ਮੰਨਦੇ ਆ ਗੱਲ ਨੂੰ ਕਿ ਸਾਡਾ ਪਚਵੰਜਾ ਸੌ ਸਾਲ ਤੋਂ ਦਾਅਵਾ ਹੈ, ਪਰ ਹਾਲੇ ਵੀ ਬੋਲੀ ਦਾ ਇਤਿਹਾਸ ਪੜ੍ਹਾਉਣ ਵੇਲੇ, ਭਾਸ਼ਾ ਵਿਗਿਆਨ ਪੜ੍ਹਾਉਣ ਵੇਲੇ, ਵਿਆਕਰਨ ਪੜ੍ਹਾਉਣ ਵੇਲੇ ਲੋਕੀ ਇੱਦਾਂ ਦੀਆਂ ਗੱਲਾਂ ਕਹਿੰਦੇ ਨੇ। ਇਹ ਗੱਲ ਇੱਥੋਂ ਹੀ ਆਉਂਦੀ ਹੈ ਕਿ ਜੇ ਬੋਲੀ ਬਦਲਦੀ ਹੈ ਤਾਂ ਤੁਹਾਡੀ ਬੋਲੀ ਮਰੇਗੀ ਵੀ ਇੱਕ ਦਿਨ, ਕਿਉਂਕਿ ਇੱਕ ਦਿਨ ਜੰਮੀ ਸੀ ਕਿਸੇ ਹੋਰ ਬੋਲੀ ਚੋਂ। ਬੋਲੀਆਂ ਨੂੰ ਮਨੁੱਖਾਂ ਵਾਂਗ ਮੰਨ ਲੈਣਾ ਬਹੁਤ ਗੜਬੜ ਹੈ ਮਹਾਰਾਜ। ਸ਼ਬਦ ਗੁਰੂ ਨਹੀਂ ਰਹੇਗਾ ਇਸ ਹਿਸਾਬ ਨਾਲ, ਸ਼ਬਦ ਤੇ ਸਮੇਂ ਦਾ ਅਸਰ ਨਹੀਂ ਹੈ ਇਸ ਹਿਸਾਬ ਨਾਲ, ਜੇ ਸਿੱਖਾਂ ਵਾਂਗ ਸੋਚਣਾ ਤਾਂ।
ਅਸੀਂ ਚਿਰ ਸ਼ਬਦ ਵਰਤਦੇ ਹਾਂ, ਚਿਰ ਰਿਗਵੇਦ ਵਰਤਿਆ ਹੋਇਆ ਸ਼ਬਦ ਹੈ। ਤਾਂ ਬੋਲੀ ਬਾਰੇ ਜਿਹੜੀ ਇਹ ਮਾਨਤਾ ਹੈ ਕਿ ਬੋਲੀ ਸਦਾ ਬਦਲਦੀ ਹੁੰਦੀ ਹੈ, ਭਾਈ ਬੋਲੀ ਇਲਾਕੇ ਮੁਤਾਬਕ ਬਦਲਦੀ ਹੈ ਕਿ ਇੱਥੋਂ ਪੱਟੀ ਤੋਂ ਪਰਾਂ ਲੰਘ ਜੋ ਹੋਰ ਹੋ ਜਾਏਗੀ। ਇਹ ਸਮਝ ਪੈਂਦੀ ਹੈ ਕਿ ਬੋਲੀ ਦਰਿਆ ਦੀਆਂ ਧਾਵਾਂ ਧਾਰਾਵਾਂ 'ਚ ਵੱਖਰੀ ਹੁੰਦੀ ਹੈ, ਪਰ ਐਂ ਨਹੀਂ ਹੁੰਦਾ ਕਿ ਅੱਜ ਸਾਡੀ ਬੋਲੀ ਹੋਰ ਹੈ, ਕੱਲ੍ਹ ਨੂੰ ਹੋਰ ਹੋਏਗੀ। ਇਹ ਉਸੇ ਹਾਲਤ 'ਚ ਹੋਏਗੀ ਜੇ ਸਾਡੇ 'ਤੇ ਕਿਸੇ ਦਾ ਦਬਾਅ ਪਿਆ। ਐਡਵਰਡ ਸੇਪੀਅਰ ਕਹਿੰਦਾ, ਇੱਕ ਵਿਦਵਾਨ ਹੋਇਆ ਅੰਗਰੇਜ਼ਾਂ ਦਾ, ਕਿ ਬੋਲੀਆਂ ਦਾ ਬਦਲਾਅ ਭਾਈ ਸ਼ੁੱਧ ਰਾਜਨੀਤਿਕ ਅਮਲ ਹੈ। ਜਿਹੜੇ ਜੀਹਤੋਂ ਜਿੰਨਾ ਦਬ ਗਏ ਉਨੀ ਬੋਲੀ ਬਦਲ ਗਈ, ਜਿੰਨਾ ਦਬ ਗਏ ਉਨੀ ਬੋਲੀ ਬਦਲ ਗਈ। ਬੋਲੀ ਦੇ ਬਦਲਾਅ 'ਚ ਚਾਰ ਚੀਜ਼ਾਂ ਹੁੰਦੀਆਂ ਨੇ। ਇੱਕ ਹੁੰਦੇ ਆ ਸ਼ਬਦ ਲੈਣੇ। ਸ਼ਬਦ ਲੈਣੇ ਆਮ ਗੱਲ ਮੰਨੀ ਜਾਂਦੀ ਹੈ। ਕੋਈ ਬੰਦੇ ਨਵੀਆਂ ਚੀਜ਼ਾਂ ਲੈ ਕੇ ਆਏ, ਸਾਥੋਂ ਪੂਰੇ ਨਾਂ ਨਹੀਂ ਘੜੇ ਜਾਂਦੇ, ਅਸੀਂ ਉਹ ਸ਼ਬਦ ਲੈ ਲੈਂਦੇ ਹਾਂ। ਇਹਦੋਂ ਅਗਲਾ ਹੈ ਉਹਦਾ ਉਚਾਰਨ ਲੈਣਾ। ਅਨਪੜ੍ਹ ਬੰਦੇ ਹਸਪਤਾਲ ਕਹਿੰਦੇ ਆ, ਉਹ ਸਾਡੇ ਵਰਗੇ ਜਿਹੜੇ ਪੜ੍ਹ ਗਏ ਉਹਨੂੰ ਕਹਿੰਦੇ ਬਾਪੂ ਹੌਸਪੀਟਲ ਹੁੰਦਾ। ਇਹ ਗੜਬੜ ਸ਼ੁਰੂ ਹੋ ਜਾਂਦੀ ਇੱਥੋਂ ਕਿ ਦਬਾਅ ਮੰਨ ਗਏ ਅਗਲੇ ਦਾ। ਗੁਰਬਾਣੀ 'ਚ ਬਿੰਦੀਆਂ ਲਾਉਣ ਨੂੰ ਨਹੀਂ ਫਿਰਦੇ ਸਾਡੇ ਬੰਦੇ ਕੁਛ। ਉਹ ਉਹ ਦਬਾਅ ਦੀ ਗਵਾਹੀ ਹੈ ਕਿ ਮੁਗਲ ਚਲੇ ਗਏ ਪਰ ਅਸੀਂ ਬਜਿੱਦ ਹਾਂ, ਉਹਨਾਂ ਵਾਂਗੂ ਮੂੰਹ ਵਿੰਗਾ ਕਰੋ ਆਪਦਾ, ਇੱਥੋਂ ਬਿੰਦੀਆਂ ਕੱਢੋ। ਸ਼ਬਦ ਇੱਕ ਚੀਜ਼ ਹੈ, ਉਦੋਂ ਵੱਡਾ ਹੈ ਉਹਦਾ ਉਚਾਰਨ ਲੈਣਾ। ਉਸ ਤੋਂ ਅਗਲਾ ਉਹਦੀ ਲਿਖਤ ਲੈਣੀ, ਵੀ ਪੱਪੇ ਦੇ ਉੱਤੇ ਦੋ ਦਾਵਾਂ ਲਾ ਕੇ ਉੱਤੇ ਅੱਧਕ ਲਾਉਣਾ ਕਿ ਪੈਨ ਐਦਾਂ ਸ਼ੁੱਧ ਲਿਖੀਦਾ ਅੰਗਰੇਜ਼ੀ ਦਾ। ਇਹ ਉਦੋਂ ਵੱਡੀ ਗੁਲਾਮੀ ਹੁੰਦੀ ਹੈ। ਇਸ ਤੋਂ ਅਗਲਾ ਪੱਧਰ, ਜਦੋਂ ਤੁਸੀਂ ਅਗਲੇ ਦੇ ਵਿਆਕਰਨ ਦੇ ਨੇਮ ਵੀ ਮੰਨ ਲੈਂਦੇ ਹੋ, ਇਹਨੂੰ ਕਹਿੰਦੇ ਆ ਸਿੱਧਾ ਲਿਟ ਜਾਣਾ। ਸਰਦਾਰ ਕਪੂਰ ਸਿੰਘ ਨੇ ਲਿਖਿਆ ਆਪਣੀ ਸਾਚੀ ਸਾਖੀ 'ਚ ਸ਼ੁਰੂ ਦੇ ਵਿੱਚ ਕਿ ਕਿਸੇ ਵੀ ਥਾਂ ਦੇ ਬੋਲੀ ਦੇ ਨੇਮ ਤੁਹਾਡੇ ਅਧਿਆਤਮ ਦੀਆਂ ਜੜ੍ਹਾਂ 'ਚ ਪਏ ਹੁੰਦੇ ਨੇ। ਤੁਸੀਂ ਹੁਣ ਦੇਖਿਆ ਹੋਣਾ, ਜਿਹੜੇ ਪੜ੍ਹਾਉਂਦੇ ਨੇ ਪੰਜਾਬੀ ਜਾਣਦੇ ਹੋਣਗੇ ਕਿ ਬੰਦਿਆਂ ਦੀ ਬੋਲਣ ਜਿਹੜੀ ਹੈ, ਵਾਕ ਬਣਤਰ ਹੈ ਜਿਹੜੀ, ਉਹ ਪੰਜਾਬੀ ਦੀ ਨਹੀਂ ਹੈ, ਸ਼ਬਦ ਪੰਜਾਬੀ ਦੇ ਰਹਿ ਗਏ ਲੋਕਾਂ ਦੇ। ਸਾਡਿਆਂ ਅਖਬਾਰਾਂ ਦੇ ਸਿਰਲੇਖ ਦੇਖੋ। ਅਸਲੀ ਮਸਲਾ ਇਹ ਹੈ, ਸ਼ਬਦ ਤੁਸੀਂ ਸਿਖਾ ਲਓਗੇ, ਜਿਹੜਾ ਅੰਦਾਜ਼ ਹੈ। ਮਿਸਾਲ ਵਜੋਂ ਜਿਹੜੇ ਮੈਥੋਂ ਤੰਗ ਹੋਏ, ਬਾਹਰ ਜਾ ਕੇ ਉਹ ਕਹਿਣਗੇ ਵੀ ਬਹੁਤ ਸਿਰ ਖਾਧਾ। ਇਹ ਹੈ ਸਮਰੱਥਾ। ਬੋਲੀ ਸਿੱਖਣ ਦਾ ਮਤਲਬ ਮੁਹਾਵਰਾ ਸਿੱਖਣਾ। ਅਸਲੀ ਤੁਸੀਂ ਕਿਸੇ ਵੀ ਗੱਲ ਨੂੰ ਦੋ ਚੌਂ ਬੋਲਾਂ 'ਚ ਕਹਿ ਸਕਦੇ ਹੋਵੋ। ਸਾਡਿਆਂ ਭੈਣਾਂ ਭਰਾਵਾਂ ਨੂੰ ਜਿਨ੍ਹਾਂ ਨੂੰ ਇਹ ਵਹਿਮ ਹੈ ਮੇਰੇ ਜਿਉਂ ਕਿ ਸਾਨੂੰ ਪੰਜਾਬੀ ਆਉਂਦੀ ਹੈ, ਉਹ ਆਪਦੇ ਆਪ ਨੂੰ ਪਰਖ ਲੈਣ ਕਿ ਸਾਡੀ ਗੱਲਬਾਤ 'ਚ ਮੁਹਾਵਰਾ ਹੈ ਕਿਤੇ।
ਜੇ ਭਾਈ ਸੂਚਨਾ ਦੇਣ ਲੈਣ ਵਜੋਂ ਆਪ ਜੀ ਆਓ ਜੀ, ਬੈਠੋ ਜੀ, ਇੱਦਾਂ ਦੇ ਸ਼ਬਦ ਤਾਂ ਕਿਤੋਂ ਵੀ ਸਿੱਖ ਲਓ, ਇਹ ਗੜਬੜ ਬਹੁਤ। ਆਪਣੀ ਬੋਲੀ ਸਿੱਖਣ ਦਾ ਮਤਲਬ ਉਸ ਮੁਹਾਵਰੇ ਨੂੰ ਸਿੱਖਣਾ ਜਿਹੜਾ ਸਾਡੇ ਪੁਰਖਿਆਂ ਨੇ ਹਜ਼ਾਰਾਂ ਹਜ਼ਾਰਾਂ ਸਾਲਾਂ 'ਚ ਨਿਚੋੜਿਆ, ਉਹਦੇ ਨਾਲ ਜੁੜਨਾ। ਇੱਕ ਹੋਰ ਬੇਨਤੀ ਇਹਦੇ 'ਚ ਕਿ ਬੋਲੀ ਬਦਲਾਅ ਵਾਲਾ ਮਸਲਾ, ਇੱਕ ਗੁਰਬਾਣੀ ਦੇ ਬਾਰੇ 'ਚ ਬਹੁਤ ਥਾਵਾਂ 'ਤੇ ਮੈਂ ਬਹੁਤ ਚਿਰ ਤੋਂ ਸੁਣਦਾ ਹਾਂ ਕਿ ਗੁਰਬਾਣੀ 'ਚ ਬਹੁਤ ਸਾਰੀਆਂ ਬੋਲੀਆਂ ਹਨ। ਸੱਜਣੋ, ਹਰ ਬੋਲੀ 'ਚ ਬਹੁਤ ਸਾਰੀਆਂ ਬੋਲੀਆਂ ਦੇ ਸ਼ਬਦ ਹੁੰਦੇ ਨੇ। ਜੇ ਸਾਡੇ ਗੁਰੂ ਦਾ ਸਰੂਪ ਇੱਕ ਨਹੀਂ ਹੈ, ਅਸੀਂ ਦੁਨੀਆ ਨੂੰ ਕੀ ਸੇਧ ਦੇਵਾਂਗੇ ਫਿਰ? ਹਰ ਬੋਲੀ ਦਾ ਆਪਣਾ ਵਿਆਕਰਨ ਹੁੰਦਾ ਹੈ, ਗੁਰਬਾਣੀ ਦਾ ਇੱਕੋ ਹੀ ਵਿਆਕਰਨ ਹੈ। ਸ਼ਬਦ ਭਾਵੇਂ ਪੰਜ ਸੌ ਬੋਲੀਆਂ ਦੇ ਵੀ ਹੋਣ, ਕੋਈ ਮਸਲਾ ਨਹੀਂ ਹੈ, ਸ਼ਬਦ ਆ ਜਾਂਦੇ ਨੇ, ਪਰ ਅਗਲਿਆਂ ਦਾ ਉਚਾਰਨ ਲੈਣਾ, ਅਗਲਿਆਂ ਦੀ ਲਿਖਤ ਲੈਣੀ, ਅਗਲਿਆਂ ਦੇ ਨੇਮ ਲੈਣੇ, ਇਹ ਹੋਰ ਮਸਲਾ ਹੈ। ਅਸੀਂ ਆਪਣੀਆਂ ਬੋਲੀ ਬਾਰੇ ਜਿਹੜੀਆਂ ਧਾਰਨਾਵਾਂ ਹਨ, ਜਿਹੜੀਆਂ ਸਾਡੇ ਤੇ ਰਾਜ ਕਰਨ ਵਾਲਿਆਂ ਨੇ ਪਕਾਈਆਂ, ਉਹਦੇ ਤੋਂ ਬਚਣਾ ਚਾਹੀਦਾ ਹੈ ਕਿ ਬੋਲੀ ਬਦਲਦੀ ਹੁੰਦੀ ਹੈ। ਗੁਰਬਾਣੀ 'ਚ ਬਹੁਤ ਬੋਲੀਆਂ ਹੋਣਗੀਆਂ, ਬੋਲੀਆਂ ਜਿੰਨੀਆਂ ਮਰਜ਼ੀ ਸਿੱਖੋ। ਨਹੀਂ ਮਹਾਰਾਜ, ਜਿੰਨੀ ਦੀ ਲੋੜ ਹੈ ਓਨੀ ਸਿੱਖੋ। ਆਪਣੀ ਸਿੱਖਣ ਤੋਂ ਬਾਅਦ ਸਮਝ ਆ ਜਾਏਗਾ ਕਿੰਨੀਆਂ ਦੀ ਲੋੜ ਹੈ, ਪਤਾ ਲੱਗ ਜਾਏਗਾ। ਜ਼ਿੰਦਗੀ ਇੰਨੀ ਭੁੱਖੀ ਨਹੀਂ ਹੈ ਕਿ ਹਜ਼ਾਰਾਂ ਖਸਮ ਕਰੇ, ਇੱਕੋ ਨਾਲ ਗੁਜ਼ਾਰਾ ਹੋ ਜਾਏਗਾ। ਜਿਨ੍ਹਾਂ ਨੇ ਰਾਜੇ ਬਣਨਾ ਹੈ, ਜਿਨ੍ਹਾਂ ਨੇ ਵਪਾਰੀ ਬਣਨਾ ਹੈ, ਜਿਨ੍ਹਾਂ ਨੇ ਵਿਦਵਾਨ ਬਣਨਾ ਹੈ, ਉਹ ਸਿੱਖਣ ਓਨੀਆਂ ਬੋਲੀਆਂ। ਹੁਣ ਅਸੀਂ ਫਾਲਤੂ ਜੀ ਜਵਾਕਾਂ ਨੂੰ ਚਾਰ ਚਾਰ ਪੜ੍ਹਾਈ ਜਾਂਦੇ ਹਾਂ ਤੇ ਕੰਮ ਉਹਦੇ ਇੱਕ ਵੀ ਨਹੀਂ ਆ ਰਹੀ। ਇਹ ਨੁਕਤਾ ਯਾਦ ਰੱਖਣ ਵਾਲਾ ਹੈ। ਮੈਂ ਆਪਣੀਆਂ ਗੱਲਾਂ ਨੂੰ ਸਮੇਟਦਾ, ਸੰਖੇਪ 'ਚ ਇੰਨਾ ਕਹਿਣਾ ਕਿ ਇਸ ਖਿੱਤੇ ਦੇ ਵਿੱਚ ਡੇਢ ਸੌ ਵਰ੍ਹਾ ਇੱਕ ਰਾਜਨੀਤਿਕ ਜੰਗ ਹੋਈ ਲਿਪੀ ਤੇ ਬੋਲੀ ਦੀ, ਉਹ ਭਾਈ ਅੱਗੇ ਹੋਰ ਤੇਜ਼ ਹੋਣ ਵਾਲੀ ਹੈ। ਇਸ ਕਰਕੇ ਰੋਣ ਦਾ ਵੇਲਾ ਨਹੀਂ ਹੈ, ਆਪਦੇ ਫੱਟ ਬੰਨੋ, ਘੱਲੂਘਾਰੇ ਤੋਂ ਬਾਅਦ ਫਿਰ ਲੜੋ। ਮੈਦਾਨੇ ਜੰਗ 'ਚ ਹਾਂ ਮਹਾਰਾਜ, ਹਥਿਆਰ ਸਭ ਨੂੰ ਦਿਸਦਾ ਹੈ, ਚੱਲਦਾ ਹੈ, ਪਰ ਗੁਰੂ ਨੇ ਸਾਨੂੰ ਛੇਵੇਂ ਜਾਮੇ 'ਚ ਫੜਾਇਆ ਆ ਕੇ, ਦਸਵੇਂ 'ਚ ਕੀਤਾ ਪੱਕਾ। ਸ਼ਬਦ ਗੁਰੂ ਪਹਿਲੇ ਜਾਮੇ ਤੋਂ, ਸ਼ਬਦ ਸਭ ਤੋਂ ਵੱਡਾ ਹੈ, ਹਥਿਆਰ ਉਹਦੀ ਪੂਰਤੀ ਕਰਦਾ ਹੈ। ਜੇ ਸਾਨੂੰ ਆਪਣੀ ਗੁਰਬਾਣੀ, ਆਪਣੇ ਇਤਿਹਾਸ, ਆਪਣੀ ਅਰਦਾਸ, ਵਿਰਾਸਤ ਦੇ ਸ਼ਬਦਾਂ 'ਚੋਂ ਗੁਰੂ ਦੀ ਸ਼ਹੀਦਾਂ ਦੀ ਝਲਕ ਨਹੀਂ ਪੈਂਦੀ, ਸਾਡੇ ਹਥਿਆਰਾਂ ਦੀ ਸੇਧ ਕਿਸੇ ਵੇਲੇ ਵੀ ਟੇਢੀ ਹੋ ਸਕਦੀ ਹੈ। ਸਾਡੇ ਜੇ ਧੀਆਂ ਪੁੱਤ ਗੈਂਗਸਟਰ ਬਣ ਗਏ, ਹੋਰ ਬਣ ਗਏ, ਇਹ ਸਾਰੀਆਂ ਗੱਲਾਂ ਨੇ। ਹਾਂ, ਸਰਕਾਰਾਂ ਵੀ ਦੋਸ਼ੀ ਹਨ, ਹੋਰ ਵੀ ਸਾਰੇ ਦੋਸ਼ੀ ਹਨ, ਪਰ ਸਾਡੇ ਸਮਝਣ ਦਾ ਮਸਲਾ ਇਹ ਹੈ ਕਿ ਸਾਡੇ ਮਸਲੇ ਦੀ ਜੜ੍ਹ ਕਿੱਥੇ ਹੈ। ਭੁੱਲਾਂ ਚੁੱਕਾਂ ਲਈ ਖਿਮਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।